ਇੱਕ ਸੰਸਥਾ ਹੈ ਜਿਨ੍ਹਾਂ ਨੇ ਇੱਕ ਅਨੋਖਾ ਹੀ ਲੰਗਰ ਲਾਇਆ ਹੈ ਵਿੱਦਿਆ ਦਾ।
ਐਜੂਕੇਟ ਪੰਜਾਬ ਪ੍ਰੋਜੈਕਟ ਦੇ ਅਧੀਨ 5000 ਬੱਚਾ ਜਿਹੜਾ ਹੈ ਤੋਂ ਪਲੱਸ ਜਿਹੜਾ ਹੈ ਪੜ੍ਹ ਰਿਹਾ ਹੈ। 50 ਤੋਂ 60 ਲੱਖ ਰੁਪਈਆ ਮਹੀਨੇ ਦਾ ਬੱਚਿਆਂ ਤੇ ਲੱਗ ਰਿਹਾ। ਇਹ ਜਿਹੜੇ ਲੋੜਵੰਦ ਬੱਚੇ ਆ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਘਰ ਘਰ ਵਿੱਚ, ਹਰੇਕ ਘਰ ਦੇ ਵਿੱਚ ਜਾ ਕੇ ਵੇਖਿਆ ਜਾਂਦਾ, ਵਿਜ਼ਿਟ ਕੀਤੀ ਜਾਂਦੀ ਵੀ ਵਾਕਿਆ ਪਰਿਵਾਰ ਲੋੜਵੰਦ ਆ ਤੇ ਨਾਲ ਉਸ ਦੀ ਮਦਦ ਕੀਤੀ ਜਾਂਦੀ।
ਲੰਗਰ ਤਾਂ ਬਹੁਤ ਲੱਗੇ ਨੇ, ਪਰ ਤੁਸੀਂ ਇੱਕ ਅਨੋਖਾ ਹੀ ਲੰਗਰ ਲਾਇਆ ਵਿੱਦਿਆ ਦਾ, ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਲਗਭਗ ਵੀਰ ਜੀ, ਜਿਹੜੀਆਂ ਜਿੰਨੀਆਂ ਇਹ ਹੈਗੀਆਂ ਨੇ ਨਾ ਇਹ ਕਿਤਾਬਾਂ, ਇਹ ਸਾਰੀਆਂ ਫ੍ਰੀ ਹੈਗੀਆਂ ਨੇ ਤੇ ਜੇ ਕੋਈ ਆਪਣੀ ਮਰਜ਼ੀ ਦੇ ਨਾਲ ਬੱਚਿਆਂ ਦੇ ਪੜ੍ਹਾਈ ਵਾਸਤੇ ਕੋਈ ਯੋਗਦਾਨ ਪਾ ਕੇ ਜਾਂਦਾ ਹੈ, ਉਹ ਗੋਲਕ ਲੱਗੀ ਹੋਈ ਹੈ, ਉਹਦੇ ਵਿੱਚ ਪਾ ਜਾਂਦੇ ਆ ਜੀ। ਇਸੇ ਤਰ੍ਹਾਂ ਹੀ ਪਿਛਲੀ ਵਾਰੀ ਤੋਂ ਇਹ ਸ਼ੁਰੂਆਤ ਕੀਤੀ ਸੀ ਜੀ ਭਈ ਅਸੀਂ ਨਾ ਬੱਚਿਆਂ ਤੋਂ ਜਾਂ ਕੋਈ ਕਾਪੀ ਜਾਂ ਕਿਤਾਬ ਜਾਂ ਕੋਈ ਮਫਰਲ ਵਗੈਰਾ ਬੱਚੇ ਨੂੰ ਅਸੀਂ ਦਿੰਦੇ ਹਾਂ। ਤੋ ਇਸ ਵਾਰ ਐਤਕੀ ਉਹਨਾਂ ਨੇ ਬਹੁਤ ਵਧੀਆ ਕਿਹਾ ਵੀ ਬਾਬਾ ਜੀ, ਪਿਛਲੀ ਵਾਰੀ ਅਸੀਂ 10 ਗੁਰੂ ਸੁਣਾਏ ਸੀ, ਹੁਣ ਸਾਡੇ ਤੋਂ ਆਹ ਸੁਣੋ। ਤੇ ਉਹ ਫਿਰ ਇਸ ਵਾਰ ਫਿਰ ਉਹ ਗਿਫਟ ਛੋਟੇ ਛੋਟੇ ਲੈ ਕੇ ਗਏ ਆ। ਬੱਚਿਆਂ ਦਾ ਬਹੁਤ ਹੌਸਲਾ ਵਧਾਈ ਵੱਧ। 150-200 ਬੱਚੇ ਤੋਂ ਅਸੀਂ ਜਿਹੜੇ ਇੱਦਾਂ ਸੁਣੇ ਆ ਇਨਾਮ, ਕਿਸੇ ਦਾ ਦਸਾਂ ਗੁਰੂਆਂ ਦੇ ਨਾਮ, ਪੰਜਾਂ ਪਿਆਰਿਆਂ ਦੇ ਨਾਂ, ਗੁਰਬਾਣੀ, ਜਪਜੀ ਸਾਹਿਬ ਦਾ ਪਾਠ, ਤੇ ਜਿਹੜੇ ਸਾਡੇ ਤੋਂ ਗਿਫਟ ਲੈ ਕੇ ਗਏ ਆ ਜੀ। ਇਹਦੇ ਵਿੱਚ ਤਾਂ ਇਸ ਤਰ੍ਹਾਂ ਜਿਹੜੇ ਵੱਡੇ ਸਮਾਗਮ ਹੁੰਦੇ, ਉੱਥੇ ਸਟਾਲ ਲਗਾਈਦਾ ਜੀ। ਤੇ ਬਾਕੀ ਤਾਂ ਸਾਡਾ ਮੇਨ ਪ੍ਰੋਜੈਕਟ ਤਾਂ ਹੈਗਾ ਜੀ ਸਕੂਲਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਵਿਜ਼ਿਟ ਕਰਕੇ ਤੇ ਬੱਚੇ ਦੇ ਜਿਹੜੇ ਫਾਰਮ ਭਰ ਕੇ ਅਸੀਂ ਉਹਨੂੰ ਸਪਾਂਸਰ ਕਰਾਈਦਾ ਜੀ ਅੱਗੋਂ ਸੰਗਤਾਂ ਤੋਂ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਚੱਲ ਰਿਹਾ ਹੈ 5 ਰੋਜ਼ਾ, ਤਾਂ ਉੱਥੇ ਚਾਂਪਾਂ ਦੇ ਲੰਗਰ ਲੱਗੇ ਨੇ, ਪਕੌੜਿਆਂ ਦੇ ਲੰਗਰ ਲੱਗੇ ਨੇ, ਫਰੂਟ ਚਾਟ ਦੇ ਲੰਗਰ ਲੱਗੇ ਨੇ, ਤਾਂ ਗੋਲ ਗੱਪੇ ਟਿੱਕੀਆਂ ਦੇ ਲੰਗਰ ਲੱਗੇ ਨੇ। ਪਰ ਇੱਕ ਸੰਸਥਾ ਹੈ ਜਿਨ੍ਹਾਂ ਨੇ ਇੱਕ ਅਨੋਖਾ ਹੀ ਲੰਗਰ ਲਾਇਆ ਹੈ ਵਿੱਦਿਆ ਦਾ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ ਕਿ ਉਹ ਇਹਦੇ ਵਿੱਚ ਕਿਵੇਂ ਦੀ ਜਿਹੜੀ ਸੰਸਥਾ ਮਦਦ ਕਰਦੀ ਆ ਤੇ ਕੀ ਬੱਚਿਆਂ ਨੂੰ ਪੜ੍ਹਾਉਂਦੀ ਹੈ। ਇਹਦੇ ਵਿੱਚ ਸਭ ਤੋਂ ਦੱਸਣ ਯੋਗ ਗੱਲ ਆ ਕਿ ਜਿਹੜੇ ਗਰੀਬਾਂ ਦੇ ਬੱਚੇ ਆ, ਜਿਹੜੇ ਸਕੂਲਾਂ ਵਿੱਚ ਪੜ੍ਹ ਨਹੀਂ ਸਕਦੇ, ਫੀਸਾਂ ਨਹੀਂ ਦੇ ਸਕਦੇ, ਉਹ ਇਹ ਸੰਸਥਾ ਸੰਭਾਲਦੀ ਆ। ਤਾਂ ਮਹੀਨੇ ਦਾ ਹਰ ਮਹੀਨੇ 50 ਤੋਂ 60 ਲੱਖ ਰੁਪਈਆ ਜਿਹੜਾ ਖਰਚਾ ਕਰਦੀ ਆ ਤੇ ਸੰਸਥਾ ਇਹਨਾਂ ਬੱਚਿਆਂ, ਗਰੀਬ ਬੱਚਿਆਂ ਨੂੰ ਪੜ੍ਹਾ ਕੇ ਅਗਾਂਹ ਅੱਗੇ ਵਧਾਉਣ ਦਾ ਉਪਰਾਲਾ ਕਰ ਰਹੀ ਆ। ਸਾਡੇ ਨਾਲ ਸੰਸਥਾ ਦੇ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੀ ਸੰਸਥਾ ਜਿਹੜੀ ਮਦਦ ਕਰਦੀ ਹੈ ਤੇ ਕੌਣ ਇਹਨਾਂ ਦੀ ਜਿਹੜੀ ਸੇਵਾ ਦਾ ਲਾਭ ਉਠਾ ਰਿਹਾ, ਕਿਉਂਕਿ ਇਹ ਵੀ ਇੱਕ ਬੜੀ ਤਗੜੀ ਸੇਵਾ ਹੈ ਵਿੱਦਿਆ ਜਿਹੜੀ ਬੱਚਿਆਂ ਨੂੰ ਦੇਣੀ, ਕਿਉਂਕਿ ਗਰੀਬ ਬੱਚੇ ਵਿੱਦਿਆ ਤੋਂ ਵਾਂਝੇ ਰਹਿ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਭਾਈ ਸਾਹਿਬ ਜੀ, ਆਪਣੇ ਬਾਰੇ ਦੱਸਿਓ, ਆਪਣੀ ਸੰਸਥਾ ਬਾਰੇ ਦੱਸਿਓ ਤੇ ਕਿੰਨਾ ਚਿਰ ਹੋ ਗਿਆ, ਕਿਵੇਂ ਉਪਰਾਲਾ ਹੋ ਰਿਹਾ ਹੈ?
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਸਾਹਿਬ ਸਿੰਘ ਪੱਟੀ।
ਐਜੂਕੇਟ ਪੰਜਾਬ ਪ੍ਰੋਜੈਕਟ ਦੇ ਸੇਵਾਦਾਰ। ਇਹ ਸੰਸਥਾ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲਿਆਂ ਵੱਲੋਂ ਚਲਾਈ ਗਈ ਸੀ 2006 ਦੇ ਵਿੱਚ। ਇਸ ਦੀ ਦੇਖ ਰੇਖ ਹੁਣ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਖਾਲਸਾ ਕਰ ਰਹੇ ਹਨ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਅਧੀਨ 5000 ਬੱਚਾ ਜਿਹੜਾ ਹੈ ਤੋਂ ਪਲੱਸ ਜਿਹੜਾ ਹੈ ਪੜ੍ਹ ਰਿਹਾ ਹੈ। 50 ਤੋਂ 60 ਲੱਖ ਰੁਪਈਆ ਮਹੀਨੇ ਦਾ ਬੱਚਿਆਂ ਤੇ ਲੱਗ ਰਿਹਾ ਹੈ। ਇਹ ਜਿਹੜੇ ਲੋੜਵੰਦ ਬੱਚੇ ਆ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਘਰ ਘਰ ਵਿੱਚ, ਹਰੇਕ ਘਰ ਦੇ ਵਿੱਚ ਜਾ ਕੇ ਵੇਖਿਆ ਜਾਂਦਾ, ਵਿਜ਼ਿਟ ਕੀਤੀ ਜਾਂਦੀ ਵੀ ਵਾਕਿਆ ਪਰਿਵਾਰ ਲੋੜਵੰਦ ਆ ਤੇ ਨਾਲ ਉਸ ਦੀ ਮਦਦ ਕੀਤੀ ਜਾਂਦੀ ਹੈ ਜੀ।
ਇਹ ਵੀ ਸਾਨੂੰ ਦੱਸਿਓ, ਅੱਜ ਇੱਥੇ ਪਹੂਵਿੰਡ ਸਾਹਿਬ ਪਹੁੰਚੇ ਜੇ, ਕੀ ਸਾਰੀਆਂ ਕਿਤਾਬਾਂ ਫ੍ਰੀ ਨੇ ਕਿ ਕੋਈ ਮੁੱਲ ਵੀ ਹੈਗੀਆਂ ਨੇ? ਕਿਵੇਂ ਜਿਹੜਾ, ਕਿਉਂਕਿ ਲੰਗਰ ਤਾਂ ਬਹੁਤ ਲੱਗੇ ਨੇ, ਪਰ ਤੁਸੀਂ ਇੱਕ ਅਨੋਖਾ ਹੀ ਲੰਗਰ ਲਾਇਆ ਵਿੱਦਿਆ ਦਾ, ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਲਗਭਗ ਵੀਰ ਜੀ, ਜਿਹੜੀਆਂ ਜਿੰਨੀਆਂ ਇਹ ਹੈਗੀਆਂ ਨੇ ਨਾ ਇਹ ਕਿਤਾਬਾਂ, ਇਹ ਸਾਰੀਆਂ ਫ੍ਰੀ ਹੈਗੀਆਂ ਨੇ ਤੇ ਜੇ ਕੋਈ ਆਪਣੀ ਮਰਜ਼ੀ ਦੇ ਨਾਲ ਬੱਚਿਆਂ ਦੇ ਪੜ੍ਹਾਈ ਵਾਸਤੇ ਕੋਈ ਯੋਗਦਾਨ ਪਾ ਕੇ ਜਾਂਦਾ ਹੈ, ਉਹ ਗੋਲਕ ਲੱਗੀ ਹੋਈ ਹੈ, ਉਹਦੇ ਵਿੱਚ ਪਾ ਜਾਂਦੇ ਆ ਜੀ ਤੇ ਕਿਤਾਬਾਂ ਬਿਲਕੁਲ ਫ੍ਰੀ ਹੈਗੀਆਂ ਜੀ।
ਤਾਂ ਕੋਈ ਬੱਚਿਆਂ ਕੋਲੋਂ ਸਾਨੂੰ ਪਤਾ ਲੱਗਾ ਸੀ ਕਿ ਬੱਚੇ ਜੇ ਕੋਈ 10 ਗੁਰੂਆਂ ਦਾ ਨਾਂ ਜਾਂ ਕੋਈ ਬਾਣੀ ਸੁਣਾਉਂਦੇ ਨੇ, ਤੁਹਾਡੇ ਵੱਲੋਂ ਗਿਫਟ ਵੀ ਦਿੱਤੇ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਉਤਸ਼ਾਹ ਜਿਹੜਾ ਮਿਲੇ ਤੇ ਮਾਣ ਸਨਮਾਨ ਵੀ ਹੁੰਦਾ ਰਹੇ।
ਇਸੇ ਤਰ੍ਹਾਂ ਹੀ ਪਿਛਲੀ ਵਾਰੀ ਤੋਂ ਇਹ ਸ਼ੁਰੂਆਤ ਕੀਤੀ ਸੀ ਜੀ ਭਈ ਅਸੀਂ ਨਾ ਬੱਚਿਆਂ ਤੋਂ ਜਾਂ ਕੋਈ ਕਾਪੀ ਜਾਂ ਕਿਤਾਬ ਜਾਂ ਕੋਈ ਮਫਰਲ ਵਗੈਰਾ ਬੱਚੇ ਨੂੰ ਅਸੀਂ ਦਿੰਦੇ ਹਾਂ। ਤੋ ਇਸ ਵਾਰ ਐਤਕੀ ਉਹਨਾਂ ਨੇ ਬਹੁਤ ਵਧੀਆ ਕਿਹਾ ਵੀ ਬਾਬਾ ਜੀ, ਪਿਛਲੀ ਵਾਰੀ ਅਸੀਂ 10 ਗੁਰੂ ਸੁਣਾਏ ਸੀ, ਹੁਣ ਸਾਡੇ ਤੋਂ ਆਹ ਸੁਣੋ। ਤੇ ਉਹ ਫਿਰ ਇਸ ਵਾਰ ਫਿਰ ਉਹ ਗਿਫਟ ਛੋਟੇ ਛੋਟੇ ਲੈ ਕੇ ਗਏ ਆ। ਬੱਚਿਆਂ ਦਾ ਬਹੁਤ ਹੌਸਲਾ ਵਧਾਈ ਬਣਦਾ ਹੈ।
ਉਸ ਯੋਧੇ, ਮਹਾਨ ਯੋਧੇ ਦੇ ਸਥਾਨ ਤੇ ਬੈਠੇ ਜੇ, ਜਿਹਨੇ ਸੀਸ ਤਲੀ ਤੇ ਰੱਖ ਕੇ ਸਾਡੀ ਸਿੱਖ ਕੌਮ ਬਦਲੇ ਸ਼ਹੀਦੀ ਪਾਈ, ਕਿ ਕਿੰਨੇ ਕੁ ਬੱਚੇ ਆਏ ਜਿਹੜੇ ਵਾਕਈ ਗੁਰਬਾਣੀਆਂ ਜਾਂ ਦਸਾਂ ਗੁਰੂਆਂ ਸਾਹਿਬਾਨਾਂ ਦੇ ਨਾਂ ਸੁਣਾ ਸਕੇ ਜਿਹੜੇ?
ਲਗਭਗ ਅਸੀਂ ਕੋਈ 150-200 ਬੱਚੇ ਤੋਂ ਅਸੀਂ ਜਿਹੜੇ ਇੱਦਾਂ ਸੁਣੇ ਆ ਨਾਮ, ਕਿਸੇ ਦੇ ਦਸਾਂ ਗੁਰੂਆਂ ਦੇ ਨਾਮ, ਪੰਜਾਂ ਪਿਆਰਿਆਂ ਦੇ ਨਾਂ, ਗੁਰਬਾਣੀ, ਜਪੁਜੀ ਸਾਹਿਬ ਦਾ ਪਾਠ ਤੇ ਜਿਹੜੇ ਸਾਡੇ ਤੋਂ ਗਿਫਟ ਲੈ ਕੇ ਗਏ ਆ ਜੀ।
ਤਾਂ ਤੁਹਾਨੂੰ ਲੱਗਦਾ ਨਹੀਂ ਆ ਕਿ ਕਿਤੇ ਨਾ ਕਿਤੇ ਪੰਜਾਬ 'ਚ ਰਹਿੰਦੇ ਆ ਤੇ ਤਰਾਸਦੀ ਆ, ਕਈ ਬੱਚਿਆਂ ਨੂੰ ਤਾਂ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਖਾਸ ਕਰਕੇ ਉਹਨਾਂ ਮਾਪਿਆਂ ਦੇ ਬੱਚਿਆਂ ਨੂੰ ਜਿਹੜੇ ਆਂਹਦੇ ਆ ਵੀ ਸਰਕਾਰੀ ਸਕੂਲੇ ਨਹੀਂ ਪੜ੍ਹਾਉਣਾ, ਅਸੀਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਉਣੇ ਤੇ ਪੰਜਾਬੀ ਬਿਲਕੁਲ ਹੀ ਨਹੀਂ ਪੜ੍ਹਾਉਂਦੇ?
ਹਾਂਜੀ, ਮਾਫ ਕਰਨਾ ਜੀ, ਇੱਥੇ ਕੁਝ ਇੱਦਾਂ ਦੇ ਮਾਪੇ ਵੀ ਆਏ ਆ ਜਿਨ੍ਹਾਂ ਮਾਪਿਆਂ ਨੂੰ ਖੁਦ ਨੂੰ ਨਾ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੇ ਨਾ ਪੰਜਾਂ ਪਿਆਰਿਆਂ ਦੇ ਨਾਂ ਨਹੀਂ ਆਏ ਹੋਏ। ਤੇ ਜਿਸ ਕਰਕੇ ਅਸੀਂ ਬੱਚਿਆਂ ਨੂੰ ਪ੍ਰੇਰਨਾ ਇਸੇ ਕਰਕੇ ਦੇਈਦੀ ਆ ਭਈ ਬੱਚੇ ਜਿਹੜੇ ਆ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜਨ ਤੇ ਆਪਣੇ ਇਤਿਹਾਸ ਦੇ ਨਾਲ ਜੁੜਨ।
ਤਾਂ ਇਹ ਸੰਸਥਾ ਬਾਰੇ ਦੱਸਿਓ ਕਿ ਕੌਣ ਇਹਨਾਂ ਨੂੰ ਚਲਾ ਰਿਹਾ ਹੈ, ਕਿੰਨਾ ਚਿਰ ਹੋ ਗਿਆ ਤੇ ਕਿੱਥੇ ਕਿੱਥੇ ਇਹ ਉਪਰਾਲੇ ਕਰਦੇ ਹੋ?
ਭਾਈ ਸਾਹਿਬ ਭਾਈ ਜਸਬੀਰ ਸਿੰਘ ਖਾਲਸਾ ਖੰਨੇ ਵਾਲਿਆਂ ਵੱਲੋਂ ਸ਼ੁਰੂ ਹੋਈ ਸੀ 2006 ਦੇ ਵਿੱਚ ਜੀ, ਤੇ ਹੁਣ ਜਿਹੜੀ ਇਹਦੀ ਦੇਖ ਰੇਖ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਖਾਲਸਾ ਇੰਗਲੈਂਡ ਵਾਲੇ ਕਰ ਰਹੇ ਨੇ, ਤੇ ਜਿਹੜਾ 5000 ਤੋਂ ਪਲੱਸ ਬੱਚੇ ਜਿਹੜੇ ਪੜ੍ਹ ਰਹੇ ਨੇ ਪੂਰੇ ਪੰਜਾਬ ਦੇ ਵਿੱਚ।
ਤਾਂ ਕਿੱਥੇ ਕਿੱਥੇ ਜਾਂਦੇ ਹੋ? ਮੇਲਿਆਂ ਤੇ ਜਾਂਦੇ ਹੋ ਜਾਂ ਸਕੂਲਾਂ ਦੇ ਵਿੱਚ ਵੀ ਜਾਂਦੇ ਹੋ ਇਹ ਉਪਰਾਲਾ ਕਰਨ ਲਈ?
ਮੇਲਿਆਂ ਦੇ ਵਿੱਚ ਤਾਂ ਇਸ ਤਰ੍ਹਾਂ ਜਿਹੜੇ ਵੱਡੇ ਸਮਾਗਮ ਹੁੰਦੇ, ਉੱਥੇ ਸਟਾਲ ਲਗਾਈਦਾ ਜੀ, ਤੇ ਬਾਕੀ ਤਾਂ ਸਾਡਾ ਮੇਨ ਪ੍ਰੋਜੈਕਟ ਤਾਂ ਹੈਗਾ ਜੀ ਸਕੂਲਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਵਿਜ਼ਿਟ ਕਰਕੇ ਤੇ ਬੱਚੇ ਦੇ ਜਿਹੜੇ ਫਾਰਮ ਭਰ ਕੇ ਅਸੀਂ ਉਹਨੂੰ ਸਪਾਂਸਰ ਕਰਾਈਦਾ ਜੀ ਅੱਗੋਂ ਸੰਗਤਾਂ ਤੋਂ।
ਕਦੀ ਕਿਸੇ ਨੇ ਪਿੱਠ ਵੀ ਥਾਪੜੀ ਆ ਕਿ ਵਾਕਈ ਤੁਸੀਂ ਇੱਕ ਵੱਖਰੀ ਕਿਸਮ ਦਾ ਲੰਗਰ ਲਗਾਇਆ ਹੈ ਤੇ ਇਹੋ ਜਿਹੇ ਉਪਰਾਲੇ ਜਿਹੜੇ ਸਾਡੇ ਸਿੱਖਾਂ ਨੂੰ ਕਰਨੇ ਚਾਹੀਦੇ ਨੇ?
ਬੜੀ ਗੁਰੂ ਸਾਹਿਬ ਦੀ ਕਿਰਪਾ ਜੀ, ਤੇ ਸੰਗਤਾਂ ਕਾਫੀ ਜੁੜਦੀਆਂ ਆਉਂਦੀਆਂ। ਇਹ 80,000 ਤੋਂ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਖਾਲਸਾ ਨੇ ਸ਼ੁਰੂਆਤ ਕੀਤਾ ਸੀ ਐਜੂਕੇਟ ਪੰਜਾਬ ਪ੍ਰੋਜੈਕਟ ਦਾ, ਅੱਜ 50 ਲੱਖ ਤੇ ਪਹੁੰਚ ਗਿਆ ਜੀ।
ਤੇ ਜਿਹੜੇ 5000 ਬੱਚਾ ਹੈ, ਇਹਨਾਂ ਦੇ ਵਿੱਚੋਂ ਕਈ ਅਫਸਰ ਵੀ ਬਣਨੇ ਨੇ, ਕਈ ਨਿਕਲ ਕੇ ਕਿੱਥੇ ਵੀ ਜਾਣੇ ਆ, ਕਈ ਗਰੀਬਾਂ ਦੇ ਬੱਚੇ ਜਿਹੜੇ ਪੜ੍ਹਾਈ ਖੁਣੋਂ ਵਾਂਝੇ ਰਹਿ ਗਏ ਆ।
ਹਾਂਜੀ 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 ਕੁਝ ਕਈ ਬੱਚੇ ਇਦਾਂ ਦੇ ਸਾਡੇ ਕੋਲ ਜਿਹੜੇ ਵਕੀਲ ਦਾ ਕੋਰਸ ਕਰ ਰਹੇ ਨੇ, ਕੋਈ IPS ਦਾ ਵੀ ਕੋਰਸ ਕਰ ਰਹੇ ਨੇ, ਤੇ ਸੈਂਕੜੇ ਬੱਚੇ ਜਿਹੜੇ ਬਾਹਰ ਵੀ ਸੈੱਟ ਕੀਤੇ ਹੋਏ ਨੇ।
ਤਾਂ ਕਿਹੋ ਜਿਹਾ ਮੈਸੇਜ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਰਹਿਣ ਵਾਲਾ ਹੈ, ਕਿਉਂਕਿ ਪੰਜਾਬੀ ਇਸ ਚੀਜ਼ ਨੂੰ ਸਮਝ ਸਕਦੇ ਖਾਸ ਕਰਕੇ ਕਿ ਗਰੀਬਾਂ ਦੇ ਬੱਚਿਆਂ ਨੂੰ ਵਿੱਦਿਆ ਕਿੰਨੀ ਜ਼ਰੂਰੀ ਆ, ਕਿਉਂਕਿ ਅਮੀਰ ਹਮੇਸ਼ਾ ਹੀ ਗਰੀਬਾਂ ਨਾਲ ਧੱਕਾ ਕਰ ਦਿੰਦੇ ਆ ਤੇ ਗਰੀਬਾਂ ਦੇ ਬੱਚੇ ਜਿਹੜੇ ਪੜ੍ਹਨ ਖੁਣੋਂ ਰਹਿ ਜਾਂਦੇ ਆ?
ਅਸੀਂ ਇਹ ਮੈਸੇਜ ਦਿੰਦੇ ਆ ਜੀ ਹਰੇਕ ਨੂੰ, ਜਿਹੜਾ ਪੰਜਾਬੀ ਆ, ਗੁਰਸਿੱਖ ਆ, ਗੁਰਬਾਣੀ ਨਾਲ ਜੁੜੇ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਤੋਂ ਸਹਾਇਤਾ ਲਵੇ ਤੇ ਨਾਲ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੇ।
ਤਾਂ ਅਸੀਂ ਚਾਹਾਂਗੇ ਕਿ ਆਪਣਾ ਮੋਬਾਈਲ ਨੰਬਰ ਵੀ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ, ਕਿਉਂਕਿ ਜੇ ਕੋਈ ਗਰੀਬ ਬੱਚਾ ਵਿੱਦਿਆ ਲੈਣਾ ਚਾਹੁੰਦਾ ਹੋਵੇ ਫ੍ਰੀ, ਕੋਈ ਮਾਂ ਪਿਓ ਦੇ ਸਮਰੱਥ ਆ ਵੀ ਉਹਦਾ ਖਰਚਾ ਕਰਨ ਖੁਣੋਂ, ਤੇ ਤੁਹਾਡੇ ਨਾਲ ਕਨੈਕਟ ਕਰ ਸਕਦੇ ਨੇ।
ਸਾਡੇ ਹੈੱਡ ਆਫਿਸ ਦਾ ਨੰਬਰ ਹੈਗਾ ਜੀ 99681 99991।
ਫੇਰ ਬੋਲ ਦਿਓ।
ਸਾਡੇ ਹੈੱਡ ਹਾਊਸ ਦਾ ਨੰਬਰ ਹੈਗਾ ਜੀ 99681 99991, ਤੇ 10 ਦਾ ਨੰਬਰ ਹੈਗਾ ਜੀ 9592094110।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ ਵੀ। ਵਾਹਿਗੁਰੂ ਜੀ ਕਾ ਖਾਲਸਾ, ਤਾਂ ਮੈਂ ਇਹਨਾਂ ਧੀਆਂ ਵੱਲ ਵੀ ਇੱਕ ਵਾਰ ਕਹੂੰਗਾ ਕੈਮਰਾਮੈਨ ਨੂੰ ਤਸਵੀਰ ਵਿਖਾਈ ਜਾਵੇ, ਤਾਂ ਧੀ ਨਾਲ ਵੀ ਗੱਲ ਕਰਦੇ ਆ।
ਵਾਹਿਗੁਰੂ ਜੀ ਕੀ ਫਤਿਹ ਜੀ।
ਬੇਟਾ ਜੀ, ਕੀ ਨਾਮ ਆ ਤੇ ਕਦੋਂ ਦੇ ਇਸ ਸੰਸਥਾ ਦੇ ਨਾਲ ਜੁੜੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰੋਬਿਨਪ੍ਰੀਤ ਕੌਰ ਹੈ, ਜ਼ੋਨ ਪੱਟੀ ਤੋਂ। ਮੈਂ 2 ਸਾਲ ਦੀ ਸੀ ਜਦੋਂ ਤੋਂ ਇਸ ਸੰਸਥਾ ਦੇ ਨਾਲ ਜੁੜੀ ਹਾਂ। ਮੈਨੂੰ ਇਸ ਸੰਸਥਾ ਨੇ ਪੂਰੀ, ਹੁਣ ਮੈਂ ਪਲੱਸ 2 ਤੱਕ ਸਟੱਡੀ ਕਰ ਲਈ ਹੈ, ਗ੍ਰੈਜੂਏਸ਼ਨ ਕਰ ਰਹੀ ਹਾਂ। ਸੰਸਥਾ ਨੇ ਮੈਨੂੰ ਪਲੱਸ 2 ਤੱਕ ਪੜ੍ਹਾਇਆ ਹੈ। ਨਾਲ ਮੈਂ ਹੁਣ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਨ ਦੀ ਹਾਂ, ਨਾਲ ਸੰਸਥਾ ਦੇ ਵਿੱਚ ਹੀ ਸੇਵਾ ਕਰਦੀ ਹਾਂ, ਕਿਉਂਕਿ ਸਾਨੂੰ ਦਸਵੰਧ ਮਿਲਿਆ ਤੇ ਸਾਡਾ ਵੀ ਫਰਜ਼ ਬਣਦਾ ਕਿ ਹੁਣ ਅਸੀਂ ਵੀ ਅੱਗੋਂ ਸੇਵਾ ਕਰੀਏ।
ਹਾਂਜੀ।
ਤਾਂ ਇਹ ਉਹ ਸੰਸਥਾ ਦੇ ਆਗੂ ਨੇ। ਮੈਂ ਇੱਕ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ ਇਸ ਸੰਸਥਾ ਦੀ। ਆਓ ਇੱਕ ਇੱਕ ਲੋੜਵੰਦ ਬੱਚੇ ਦੀ ਬਾਂਹ ਫੜੀਏ। ਤਾਂ ਐਜੂਕੇਟ ਪੰਜਾਬ ਸੰਸਥਾ ਨੇ ਇਹ ਉਪਰਾਲਾ ਜਿਹੜਾ ਕੀਤਾ ਏ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਵਾਕਿਆ ਹੀ ਸਾਡੇ ਪੰਜਾਬੀਆਂ ਨੇ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।